ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੁਆਧ ਟੀਵੀ ਪੰਜਾਬ ਤੇ ਮੈਂ ਹਾਂ ਮਨਦੀਪ ਸਿੰਘ ਵੱਲੋਂ। ਪਰ ਗੱਲਬਾਤ ਕਰਾਂਗੇ ਅੱਜ ਦੀ ਵੱਡੀ ਖਬਰ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਰਾਸ਼ਟਰਪਤੀ ਨੂੰ ਭੇਜ ਦਿੱਤਾ ਗਿਆ ਹੈ। ਇਸ ਤੋਂ ਬਾਅਦ ਕਈ ਵੱਡੇ ਸਵਾਲ ਉੱਠਦੇ ਦਿਖਾਈ ਦੇ ਰਹੇ ਨੇ ਕਿ ਆਖਰਕਾਰ ਉਹਨਾਂ ਦੇ ਵੱਲੋਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਅਸਤੀਫਾ ਦੇਣ ਦਾ ਕਾਰਨ ਕੀ ਰਿਹਾ ਹੋਵੇਗਾ। ਇਹਨਾਂ ਸਾਰੇ ਮਸਲਿਆਂ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਹਰਸਿਮਰਤ ਸਿੰਘ ਜੀ, ਸ੍ਰੀ ਅਨੰਦਪੁਰ ਸਾਹਿਬ ਵਾਲੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਧੰਨਵਾਦ ਜੀ, ਧੰਨਵਾਦ ਭਾਈ ਸਾਹਿਬ।
ਭਾਈ ਸਾਹਿਬ, ਕਿਵੇਂ ਵੇਖਦੇ ਹੋ ਕਿ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਅਚਾਨਕ ਅਸਤੀਫਾ ਦੇ ਦਿੱਤਾ ਗਿਆ, ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਰਾਸ਼ਟਰਪਤੀ ਨੂੰ ਭੇਜ ਦਿੱਤਾ ਗਿਆ, ਕਾਰਨ ਕੀ ਰਹੇ ਹੋਣਗੇ ਜੀ?
ਤਾਂ ਇਸ ਤਰ੍ਹਾਂ ਮਨਦੀਪ ਸਿੰਘ ਜੀ, ਜੋ ਇਹ ਖਬਰ ਅੱਜ ਸ਼ਾਇਆ ਹੋ ਰਹੀ ਹੈ ਸਾਰੇ ਟੀਵੀ ਚੈਨਲਾਂ ਤੇ ਔਰ ਸਾਰੇ ਪਾਸੇ ਆ ਰਹੀ ਹੈ ਕਿ ਇਕੱਤੀ ਅਗਸਤ ਵੀਹ ਸੌ ਇੱਕੀ ਨੂੰ ਜੋ ਰਾਜਪਾਲ ਸਾਹਿਬ ਪੁਰੋਹਿਤ ਸਾਹਿਬ ਨੇ ਜੋ ਪੰਜਾਬ ਦੇ ਗਵਰਨਰ ਦੇ ਤੌਰ ਤੇ ਜੁਆਇਨ ਕੀਤਾ ਸੀ, ਉਹਨਾਂ ਨੇ ਤਕਰੀਬਨ ਢਾਈ ਸਾਲ ਦੇ ਆਪਣੀ ਸੇਵਾ ਕਾਲ ਤੋਂ ਬਾਅਦ ਅਚਾਨਕ ਅਸਤੀਫਾ ਦੇ ਦਿੱਤਾ। ਹੁਣ ਮੈਂ ਸਮਝਦਾ ਕਿ ਰਾਜਨੀਤੀ ਦੇ ਵਿੱਚ ਜੋ ਹੈ, ਜੇ ਵੱਡੇ ਵੱਡੇ ਅਹੁਦਿਆਂ ਦੇ ਵਿੱਚ ਅਚਾਨਕ ਕੁਝ ਨਹੀਂ ਹੁੰਦਾ, ਸਾਰਾ ਕੁਝ ਸੋਚ ਸਮਝ ਕੇ ਕੀਤਾ ਜਾਂਦਾ ਹੈ। ਕਿਉਂਕਿ ਤੁਸੀਂ ਵੇਖਿਆ ਹੋਵੇਗਾ ਕਿ ਪਿਛਲੇ ਪਰਸੋਂ ਹੀ ਇਹ ਪੁਰੋਹਿਤ ਸਾਹਿਬ ਜਿਹੜੇ ਨੇ ਉਹ ਅਮਿਤ ਸ਼ਾਹ ਗ੍ਰਹਿ ਮੰਤਰੀ ਉਹਨਾਂ ਨੂੰ ਮਿਲ ਕੇ ਆਏ ਨੇ, ਕਿਉਂਕਿ ਰਾਜਪਾਲ ਸਾਹਿਬ ਜਿਹੜੇ ਨੇ ਉਹ ਬੀਜੇਪੀ ਦੇ ਜਿਹੜੇ ਜਾਂ ਹੋਰ ਜਿਹੜੇ ਆਮ ਐਡਮਿਨਿਸਟ੍ਰੇਟਿਵ ਸਕਿੱਲ ਵਾਲੇ ਲੋਕ ਹੁੰਦੇ ਨੇ, ਅਫਸਰ ਵਾਲੇ, ਉਸ ਤਰ੍ਹਾਂ ਦੇ ਗਵਰਨਰਸ ਨਹੀਂ ਸਨ।
ਜੀ।
ਉਹ ਬੀਜੇਪੀ ਦੇ ਇੱਕ ਬਕਾਇਦਾ ਕਾਰਕੁਨ ਦੇ ਵਾਂਗੂ ਕੰਮ ਕੀਤਾ ਉਹਨਾਂ ਨੇ ਬੜਾ। ਉਹਨਾਂ ਨੇ ਇਸ ਗੱਲ ਇੱਕ ਮਤਲਬ ਐਕਟਿਵਿਸਟ ਗਵਰਨਰ ਦੇ ਤੌਰ ਤੇ ਆਪਣਾ ਵਿਚਰੇ ਪੰਜਾਬ ਦੇ ਵਿੱਚ, ਜਾਂ ਜਿਸ ਤਰ੍ਹਾਂ ਵੀ ਹੋਇਆ ਉਹਨਾਂ ਦਾ ਅਸਤੀਫਾ ਤੁਹਾਨੂੰ ਪਤਾ ਹੀ ਹੈ। ਪਰ ਸਵਾਲ ਪੈਦਾ ਹੁੰਦਾ ਕਿ ਗਵਰਨਰ ਸਾਹਿਬ ਨੇ ਅਸਤੀਫਾ ਕਿਉਂ ਦਿੱਤਾ?
ਹੂੰ।
ਇੱਕ ਤਾਂ ਵੀਹ ਸੌ ਚੌਵੀ ਚੋਣਾਂ ਆ ਰਹੀਆਂ ਨੇ, ਕਈ ਕਈ ਤਰ੍ਹਾਂ ਕਿਆਸ ਅਰਾਈਆਂ ਨੇ ਨੇ, ਕਿਉਂਕਿ ਅਸੀਂ ਪੋਲੀਟੀਕਲ ਐਨਾਲਿਸਟ ਹੁੰਦੇ ਹਾਂ, ਸਾਨੂੰ ਕਈ ਤਰ੍ਹਾਂ ਦੇ ਸਾਰੇ ਦੇ ਪਿੱਛੇ ਜੋ ਘਟਨਾ ਚੱਕਰ ਹੁੰਦੇ ਨਜ਼ਰ ਆ ਜਾਂਦੇ ਨੇ। ਉਹਦੇ ਚ ਇੱਕ ਤਾਂ ਇਹ ਹੈ ਕਿ ਇਹਨਾਂ ਦੀ ਜਿਹੜੀ ਭਗਵੰਤ ਮਾਨ, ਸ਼ਾਇਦ ਤੁਹਾਨੂੰ ਯਾਦ ਹੋਵੇ, ਭਗਵੰਤ ਮਾਨ ਨੇ ਇੱਕ ਵਾਰੀ ਤਰਨ ਕਰ ਜੇ ਜ਼ਿਆਦਾ ਪੋਲੀਟੀਕਲ ਅਫੇਅਰ ਦੇ ਵਿੱਚ ਦਖਲ ਦੇਣ ਦੀ ਲੋੜ ਹੈ ਤਾਂ ਹੈ, ਇੱਛਾ ਹੈਗੀ ਤਾਂ ਜੇ ਅਸਤੀਫਾ ਦੇ ਕੇ ਚੋਣ ਲੜ ਲਓ। ਤਾਂ ਸ਼ਾਇਦ ਭਗਵੰਤ ਮਾਨ ਦੀ ਗੱਲ ਉਹਨੂੰ ਚੇਤੇ ਆ ਗਈ ਹੋਵੇ, ਜਾਂ ਚਲੋ ਭਗਵੰਤ ਮਾਨ ਦੀ ਗੱਲ ਵੱਖਰੀ ਹੈ, ਆਪਾਂ ਗੱਲ ਕਰਾਂਗੇ ਅੱਗੇ।
ਹੂੰ, ਬਿਲਕੁਲ।
ਲੇਕਿਨ ਮੈਂ ਮਹਿਸੂਸ ਕਰਦਾ ਕਿ ਜੋ ਅਮਿਤ ਸ਼ਾਹ ਨੂੰ ਮਿਲੇ ਸੀਗੇ, ਉਹ ਇੱਕ ਜੋ ਬੀਜੇਪੀ ਜਿਹੜੀ ਹੈ ਇੱਕ ਆਲ ਇੰਡੀਆ ਪੱਧਰ ਤੇ ਗ੍ਰੇਟਰ ਵੱਡੀ ਵਿਸ਼ਾਲ ਪਲਾਨ ਬਣਾ ਰਹੀ ਹੈ ਚੋਣਾਂ ਲੜਨ ਦੀਆਂ, ਚੋਣਾਂ ਜਿਸ ਉਹਨਾਂ ਦੀ ਜੋ ਉਹਨਾਂ ਦੀ ਪਲੈਨਿੰਗ ਹੈਗੀ ਹੈ, ਉਹਦੇ ਚ ਪੁਰੋਹਿਤ ਵਰਗੇ ਲੋਕ ਉਹਨਾਂ ਨੂੰ ਉਹਨਾਂ ਨੇ ਲੋੜ ਦੀ ਲੋੜ ਹੈ। ਤੇ ਪੁਰੋਹਿਤ ਸਾਹਿਬ ਦਾ ਮਨ ਹੋ ਸਕਦਾ ਕਿ ਮੈਂ ਐਜ਼ ਐਮਪੀ ਚੋਣ ਲੜ ਕੇ ਮਿਨਿਸਟਰੀ ਵਿੱਚ ਆਵਾਂ, ਸੈਂਟਰ ਸਰਕਾਰ ਦੇ ਵਿੱਚ ਕੋਈ ਨਾ ਹੋਰ ਕੰਮ ਕਰਾਂ, ਇੱਕ ਤਾਂ ਇਹ ਗੱਲ ਹੋ ਸਕਦੀ ਹੈ। ਅਮਿਤ ਸ਼ਾਹ ਨੂੰ ਉਹਨਾਂ ਨੇ ਕਨਵਿੰਸ ਕਰਾ ਲਿਆ ਹੋਵੇ ਵੀ ਤੁਸੀਂ ਕੋਈ ਹੋਰ ਲਗਾ ਲਓ ਤੇ ਮੈਂ ਉੱਥੇ ਆਪਣਾ ਤੌਰ ਤੇ ਅਸਤੀਫਾ ਦੇ ਦਿੰਦਾ।
ਹੂੰ।
ਅਮਿਤ ਸ਼ਾਹ ਦੀ ਅੰਦਰੂਨੀ ਜਿਹੜੀ ਸਰਕਾਰ ਦੀ, ਕੇਂਦਰ ਸਰਕਾਰ ਦੀ ਅਪਰੋਚ ਸਾਹਿਬ ਦੀ ਸੋਚ ਹੋ ਸਕਦੀ ਹੈ, ਇਸ ਨੂੰ ਇਨਕਾਰ ਨਹੀਂ ਕੀਤਾ ਜਾ ਸਕਦਾ। ਦੂਜਾ ਜਿਹੜੀ ਗੱਲ ਇਹ ਹੈ ਕਿ ਪੋਲੀਟੀਕਲ ਦਾ ਐਂਗਲ ਇਹ ਹੈ ਕਿ ਜਦੋਂ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਕੇਜਰੀਵਾਲ ਨਾਲ ਝਗੜਾ ਹੈ, ਈਡੀ ਉਹਨਾਂ ਦੇ ਪਿੱਛੇ ਪਈ ਹੋਈ ਹੈ, ਜਾਂ ਅੱਜ ਜਿਹੜਾ ਉਹਨਾਂ ਦਾ ਜਿਹੜਾ ਆਤਸ਼ੀ ਨੇ ਔਰ ਜਿਹੜੀ ਬੀਜੇਪੀ ਬੀਜੇਪੀ ਦੇ ਇਲਜ਼ਾਮ ਲਗਾਏ ਕਿ ਸਾਡੇ ਸੱਤ ਸੱਤ ਜਿਹੜੇ ਐਮਐਲਏ ਹੈਗੇ ਨੇ ਉਹਨਾਂ ਨੂੰ ਖਰੀਦਣ ਦਾ ਯਤਨ ਕੀਤਾ ਗਿਆ, ਪੱਚੀ ਕਰੋੜ ਦੀ ਜਿਹਨਾਂ ਨੂੰ ਆਫਰ ਦਿੱਤੀ ਗਈ, ਪੰਜਾਬ ਦੇ ਵਿੱਚ ਸਹੀ ਹੋਇਆ ਸੀਗਾ।
ਹੂੰ।
ਜੋ ਯਾਦ ਹੋਵੇਗਾ, ਡੇਢ ਸਾਲ ਪਹਿਲਾਂ ਹਰਪਾਲ ਸਿੰਘ ਚੀਮਾ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਇਲਜ਼ਾਮ ਲਾਇਆ ਸੀ ਕਿ ਪੰਜਾਬ ਦੇ ਵਿੱਚ ਕੁਝ ਐਮਐਲਏ ਨੂੰ ਬੀਜੇਪੀ ਜਿਹੜੀ ਜਿੱਤ ਦਾ ਯਤਨ ਕਰ ਰਹੀ ਹੈ, ਔਰ ਉਹਨਾਂ ਨੇ ਡੀਜੀਪੀ ਨੂੰ ਐਪਲੀਕੇਸ਼ਨ ਦਿੱਤੀ ਸੀ, ਚਾਰੇ ਗਏ ਸੀਗੇ।
ਜੀ।
ਪਰ ਹੈਰਾਨਗੀ ਦੀ ਗੱਲ ਹੈ ਵੀ ਉਸ ਐਪਲੀਕੇਸ਼ਨ ਦਾ ਜੋ ਸ਼ਿਕਾਇਤ ਦਾ ਕੀ ਬਣਿਆ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ।
ਹੂੰ।
ਇਹ ਜੋ ਹਾਲਾਤ ਬਣੇ ਚੰਡੀਗੜ੍ਹ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਇੱਕ ਕਲੀਅਰ ਵਿਕਟਰੀ ਸੀ ਇੰਡੀਆ ਅਲਾਇੰਸ ਦੀ, ਉਸ ਨੂੰ ਮਤਲਬ ਡਿਫੀਟ ਬਦਲ ਕੇ ਬੀਜੇਪੀ ਨੇ ਆਪਣਾ ਬਣਾ ਲਿਆ, ਕਿਉਂਕਿ ਜਿਹੜਾ ਗਵਰਨਰ ਸਾਹਿਬ ਨੇ ਉਹ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਨੇ, ਉਹਨਾਂ ਦੀ ਵੀ ਕਿਸੇ ਨਾ ਕਿਸੇ ਉਹਨਾਂ ਤੇ ਵੀ ਗੱਲ ਆ ਜਾਂਦੀ ਹੈ ਕਿ ਇਹ ਇਹ ਐਡਮਿਨਿਸਟ੍ਰੇਟਰ ਹੋਣ ਦੇ ਨਾਤੇ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਗਿਆ। ਸੋ ਦੂਜੀ ਗੱਲ ਇਹ ਹੈ ਕਿ ਕੀ ਜੋ ਇਹ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਹਾਲਾਤ ਬਣੇ ਹੋਏ ਨੇ, ਬੜੇ ਗਰਮ ਉਬਾਲੇ ਤੇ ਆਏ ਹੋਏ ਨੇ ਹਾਲਾਤ। ਔਰ ਅੱਜ ਕੇਜਰੀਵਾਲ ਸਾਹਿਬ ਦੇ ਦਰਵਾਜ਼ੇ ਘਰ ਪਹੁੰਚ ਗਈ ਪੁਲਿਸ ਕਿ ਉਹਨਾਂ ਨੇ ਉਸ ਈਡੀ ਦੇ ਸਾਹਮਣੇ ਕਹਿਣ ਤੇ ਪੇਸ਼ ਨਹੀਂ ਹੋ ਰਹੇ ਜਾਂ ਕਈ ਤਰ੍ਹਾਂ ਦੀ ਬਹਾਨੇਬਾਜ਼ੀ ਕਰ ਰਹੇ ਨੇ, ਲੇਕਿਨ ਉਹ ਜਿਹੜਾ ਆਤਸ਼ੀ ਨੇ ਜਾਂ ਕੇਜਰੀਵਾਲ ਨੇ ਇਲਜ਼ਾਮ ਲਗਾਏ ਕਿ ਸਾਡੇ ਐਮਐਲਏ ਖਰੀਦਣ ਦਾ ਯਤਨ ਕੀਤਾ ਗਿਆ, ਉਸ ਪਰਥਾਏ ਉਸ ਨੂੰ ਅਰੈਸਟ ਕਰਨ ਵਾਸਤੇ ਚਲੇ ਗਏ ਜਾਂ ਪੁੱਛਗਿੱਛ ਕਰਨ ਵਾਸਤੇ ਚਲੇ ਗਏ।
ਹੂੰ।
ਹੁਣ ਬੀਜੇਪੀ ਨੇ, ਸਰਕਾਰ ਨੇ, ਈਡੀ ਨੇ ਤਿੰਨ ਦਿਨ ਨੋਟਿਸ ਦਿੱਤਾ ਦਿੱਲੀ ਪੁਲਿਸ ਨੇ ਕਿ ਤੁਸੀਂ ਤਿੰਨ ਦਿਨ ਵਿੱਚ ਪ੍ਰੂਫ ਪੇਸ਼ ਕਰੋ ਤਾਂ ਕਿ ਅਸੀਂ ਤੇ ਅੱਗੇ ਕਾਰਵਾਈ ਕਰ ਸਕੀਏ, ਨਹੀਂ ਤਾਂ ਤੁਹਾਡੇ ਤੇ ਇਲਜ਼ਾਮ ਐਕਸ਼ਨ ਹੋਏਗਾ। ਆਤਸ਼ੀ ਨੂੰ ਵੀ ਜਿਹੜੇ ਦਿੱਤੇ ਜਾ ਰਹੇ ਨੋਟਿਸ। ਇੱਕ ਤਾਂ ਜਿਹੜੀ ਸਾਰੀ ਪੰਜਾਬ ਦੀ ਸਥਿਤੀ ਜਾਂ ਪੰਜਾਬ ਦੇ ਜਿਹੜੇ ਉਹਨਾਂ ਦੇ ਰਿਲੇਸ਼ਨਸ ਰਹੇ ਭਗਵੰਤ ਮਾਨ ਦੇ ਸਰਕਾਰ ਦੇ ਨਾਲ, ਕੌੜੇ ਮਿੱਠੇ ਰਿਲੇਸ਼ਨਸ, ਸੈਸ਼ਨ ਸੱਦਣ ਬਾਰੇ, ਸੈਸ਼ਨ ਦੇ ਮੁੱਦਿਆਂ ਬਾਰੇ, ਪਾਸ ਕੀਤੇ ਗਏ ਬਿੱਲਾਂ ਨੂੰ ਦੱਬ ਕੇ ਰੱਖਣ ਵਾਲੇ ਜਾਂ ਕਿ ਪਾਸ ਨਾ ਅਪਰੂਵਲ ਨਾ ਦੇਣ ਬਾਰੇ, ਇਹ ਇੱਕ ਐਸਾ ਜਿਹੜਾ ਫੈਕਟਰ ਰਿਹਾ ਜੀ ਹੈ ਪੰਜਾਬ ਦੇ ਵਿੱਚ ਰਹਿੰਦੇ ਉਹਨਾਂ ਦਾ, ਜਿਹਦਾ ਕਿ ਪੋਲੀਟੀਕਲ ਐਂਗਲ ਹੈ।
ਹੂੰ। ਜੀ।
ਪੋਲੀਟੀਕਲ ਕੇ ਦੋ ਗੱਲਾਂ ਨੇ, ਜਾਂ ਤਾਂ ਗਵਰਨਰ ਸਾਹਿਬ ਜਿਹੜੇ ਨੇ ਉਹ ਇਸ ਦੇ ਚੋਂ ਨਿਕਲ ਕੇ ਇਹ ਸਾਰੇ ਖੱਜਲਗੜ੍ਹ 'ਚ ਜਿਹੜਾ ਆਪਣਾ ਵੀ ਬੁਣਿਆ ਹੋਇਆ ਤੇ ਸਰਕਾਰ ਦਾ ਟਕਰਾਅ ਹੈ, ਉਸ ਟਕਰਾਅ ਨੂੰ ਟਾਲਦੇ ਆਪ ਹੀ ਪਾਸੇ ਹੋ ਗਏ ਨੇ ਔਰ ਇਲੈਕਸ਼ਨ ਲੜ ਕੇ ਇੱਕ ਨਵਾਂ ਆਪਣਾ ਚੈਪਟਰ ਸ਼ੁਰੂ ਕਰਨਾ ਚਾਹੁੰਦੇ।
ਹੂੰ। ਹੂੰ।
ਇੱਕ ਤਾਂ ਇਹ ਗੱਲ ਹੈ। ਦੂਸਰੀ ਗੱਲ ਹੈ ਵੀ ਇਹ ਗੱਲ ਮੰਨੀ ਨਹੀਂ ਜਾ ਸਕਦੀ ਕਿ ਉਹ ਇਸ ਗੱਲ ਤੋਂ ਤੰਗ ਆ ਗਏ ਹੋਣ, ਜੇ ਜੋ ਰੋਜ਼ ਦੀ ਖਿੱਚ-ਖਿੱਚ ਹੈਗੀ ਹੈ ਭਗਵੰਤ ਮਾਨ ਦੇ ਨਾਲ ਜਾਂ ਪੰਜਾਬ ਸਰਕਾਰ ਦੇ ਨਾਲ, ਕਿ ਉਸ ਤੋਂ ਤੰਗ ਪਾਸੇ ਹੋ ਗਏ, ਕਿਉਂਕਿ ਉਹ ਇਸ ਤਰ੍ਹਾਂ ਡਿਫੀਸਟ ਬੰਦਾ ਨਜ਼ਰ ਨਹੀਂ ਮੈਨੂੰ ਆਇਆ।
ਜੀ। ਹੂੰ।
ਤੀਸਰੀ ਗੱਲ ਇਹ ਹੁੰਦੀ ਕਿ ਕੇਂਦਰ ਸਰਕਾਰ ਨੇ ਉਹਨਾਂ ਦਾ ਦੋ ਤਰੀਕੇ ਨਾਲ ਇਹਦਾ ਲਿਆ ਹੋਵੇ ਕਿ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਔਰ ਲੋੜ ਤੋਂ ਵਧੇਰੇ ਦਖਲ ਦੇ ਰਹੇ ਹੋ ਔਰ ਪੰਜਾਬ ਦੇ ਨਾਲ ਸਾਡੇ ਰਿਲੇਸ਼ਨ ਜਿਹੜੇ ਨੇ ਭਗਵੰਤ ਮਾਨ ਸਰਕਾਰ ਦੇ ਨਾਲ ਹੋਰ ਖਰਾਬ ਹੋ ਰਹੇ ਨੇ, ਜਿਹਦੀ ਕਿ ਬਹੁਤੀ ਆਸ ਨਹੀਂ ਇਸ ਗੱਲ ਕੀਤੀ ਹੋਵੇ। ਬਟ ਹੋ ਸਕਦਾ ਹੈ ਜਿਹੜਾ ਕਿ ਪੰਜਾਬ ਜਿਹੜੀ ਬੀਜੇਪੀ ਸਰਕਾਰ ਹੈ ਉਹ ਪੁਰੋਹਿਤ ਸਾਹਿਬ ਨੂੰ ਹਟਾ ਕੇ ਕੋਈ ਹੋਰ ਸਖਤ ਗਵਰਨਰ ਲੈਣਾ ਚਾਹੁੰਦੀ ਹੋਵੇ, ਜਿਹੜੀ ਕਿ ਡਾਇਰੈਕਟ ਨੂੰ ਜਿਹੜਾ ਡਾਇਰੈਕਟ ਉਹਨਾਂ ਦੇ ਉਹਨਾਂ ਦੇ ਆਦੇਸ਼ਾਂ ਮੁਤਾਬਕ ਚੱਲਦਾ ਹੋਵੇ।
ਹੂੰ। ਹੂੰ
ਹਾਲਾਂਕਿ ਚੱਲਦੇ ਇਹ ਵੀ ਉਹਨਾਂ ਆਦੇਸ਼ਾਂ ਮੁਤਾਬਕ ਚੱਲਦੇ ਹੋਣਗੇ, ਇਹਦੇ 'ਚ ਕੋਈ ਰਾਏ ਨਹੀਂ, ਦੋ ਰਾਵਾਂ ਨਹੀਂ ਹੈਗੀਆਂ ਜਾਂ ਇਹਨਾਂ ਵਿੱਚ ਕੋਈ ਉਹ ਲਾ ਰੱਖਿਆ ਜਾਂਦਾ, ਕਿਉਂਕਿ ਸਾਰਾ ਕੁਝ ਜੋ ਗਵਰਨਰ ਕਰਦੇ ਨੇ ਉਹ ਕੇਂਦਰ ਸਰਕਾਰ ਦੇ ਇਸ਼ਾਰੇ ਤੋਂ ਬਗੈਰ ਤਾਂ ਕਰਦੇ ਨਹੀਂ ਜੀ। ਤਾਂ ਮੈਂ ਮਹਿਸੂਸ ਕਰਦਾ ਕਿ ਸਾਰੇ ਫੈਕਟਰ ਮਿਲਾ ਕੇ ਬੀਜੇਪੀ ਜਿਹੜੀ ਐ ਸਾਰੀ ਗੇਮ ਖੇਡ ਰਹੀ, ਸਾਰੀ ਗੇਮ ਬੀਜੇਪੀ ਸਰਕਾਰ, ਕੇਂਦਰ ਸਰਕਾਰ ਦੀ।
ਜੀ
ਤੁਸੀਂ ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਚਾਹੇ ਅਸਤੀਫਾ ਦਿੱਤਾ ਹੈ, ਚਾਹੇ ਅਸਤੀਫਾ ਜਾਂ ਕੰਮ ਕਰਦੇ ਇਹਨਾਂ ਨੇ ਇੱਥੇ ਕੰਮ ਕੀਤਾ ਹੈ, ਜਾਂ ਜਿਹੜਾ ਪੋਲੀਟੀਕਲ ਪਾਰਟੀ ਦੇ ਤੌਰ ਤੇ ਵਿਰੋਧੀ ਪਾਰਟੀ ਨਾਲ ਜਿਹੜੀ ਕੇਂਦਰ ਸਰਕਾਰ ਹੈ ਉਹ ਇੱਕ ਬਦਲਾ ਲੂ ਭਾਵਨਾ ਦੇ ਨਾਲ ਕੰਮ ਕਰਦੀ ਰਹੀ ਹੈ। ਦੇਖੋ, ਇੱਕ ਬੜੀ ਗੱਲ ਹੈ, ਜਦੋਂ ਜਦੋਂ ਬੀਜੇਪੀ ਦੇ ਮੁੱਖ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ ਇਹ ਕਹਿੰਦੇ ਨੇ ਕਿ ਡਬਲ ਇੰਜਨ ਸਰਕਾਰ, ਇਸ ਤੋਂ ਕੀ ਭਾਵ ਉਹਨਾਂ ਦਾ ਕਿ ਉਹ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਕਰਨਾ ਚਾਹੁੰਦੇ ਨੇ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਜਿਹੜੇ ਰੀਜਨਲ ਪਾਰਟੀਆਂ ਨੇ, ਉਹ ਜੇ ਤੁਸੀਂ ਉਹਨਾਂ ਨੂੰ ਸੱਤਾ 'ਚ ਲਿਆਓਗੇ ਤਾਂ ਉਹ ਕੇਂਦਰ ਸਰਕਾਰ ਦੇ ਨਾਲ ਟਕਰਾਅ 'ਚ ਰਹਿਣਗੇ।
ਜੀ ਹੂੰ
ਹਾਲਾਂਕਿ ਕਨਸਟੀਟਿਊਸ਼ਨ ਇਹ ਟਕਰਾਅ ਹੋਣਾ ਨਹੀਂ ਚਾਹੀਦਾ, ਪੋਲੀਟੀਕਲ ਡਿਫਰੈਂਸਿਸ ਵੱਖਰੀ ਗੱਲ ਹੈ, ਲੇਕਿਨ ਜਦੋਂ ਪੋਲੀਟੀਕਲ ਤੌਰ ਤੇ ਇੱਕ ਸਟੇਟ ਪਾਰਟੀ ਨੂੰ ਜਾਂ ਇੱਕ ਦੂਸਰੀ ਪਾਰਟੀ ਨੂੰ ਲੋਕਾਂ ਸੱਤਾ 'ਚ ਲਿਆਂਦਾ ਹੈ ਤਾਂ ਕੇਂਦਰ ਸਰਕਾਰ ਨੂੰ ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਦੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਹੈ।
ਹੂੰ
ਪਰ ਜਦੋਂ ਕਹਿੰਦੇ ਡਬਲ ਇੰਜਨ ਸਰਕਾਰ ਦਾ ਮਤਲਬ ਭਾਵ ਇਹ ਹੈ ਕਿ ਜੇ ਸਾਨੂੰ ਜਿਤਾਓਗੇ ਕਿ ਸੂਬਿਆਂ ਦੇ ਵਿੱਚ ਵੀ, ਖਾਸ ਤੌਰ ਜਿੱਥੇ ਵਿਰੋਧੀ ਪਾਰਟੀਆਂ ਦੇ ਰਾਜ ਨੇ, ਤਾਂ ਅਸੀਂ ਪੰਜਾਬ ਦੇ ਜਾਂ ਹੋਰ ਜਿਹੜੀ ਇਹ ਜਿਹੇ ਸੂਬੇ ਨੇ ਉਹਨਾਂ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਵਾਂਗੇ। ਪਰ ਇਹ ਵੀ ਇੱਕ ਜੁਮਲਾ ਸਾਬਤ ਹੋਇਆ, ਕਿਉਂਕਿ ਹਿਮਾਚਲ ਦੇ ਵਿੱਚ ਵੀ ਜਿਹਨਾਂ ਸਰਕਾਰ ਸੀ ਤਾਂ ਵੀ ਨਹੀਂ ਕੁਝ ਹੋਇਆ, ਤਾਂ ਜੋ ਕੁਝ ਵੈਸੇ ਫਾਇਦਾ ਵੀ ਹੁੰਦਾ ਹੈ। ਬਟ ਮੈਂ ਸਮਝਦਾ ਕਿ ਇਹ ਜਿਹੜੀ ਸਾਰੀ ਪੋਲੀਟੀਕਲ ਗੇਮ ਹੈ ਨਾ ਮਨਦੀਪ ਸਿੰਘ ਜੀ, ਇਸ ਦੇ ਨਾਲ ਹਿੰਦੁਸਤਾਨ ਦਾ ਜਿਹੜਾ ਰਾਜਨੀਤਿਕ ਮਾਹੌਲ ਹੈ, ਰਾਜਨੀਤਿਕ ਮਿਆਰ ਨੇ, ਨੈਤਿਕ ਮਿਆਰ ਨੇ, ਜਾਂ ਕਿ ਪੋਲੀਟੀਕਲ ਲੋੜਾਂ ਨੇ, ਜਾਂ ਪੋਲੀਟੀਕਲ ਪੋਲਿਟਿਕਸ ਜਿਹੜੀ ਕਿ ਆਦਰਸ਼ਕ ਪੋਲਿਟਿਕਸ ਜੋ ਮੰਗ ਕਰਦੀ ਹੈ, ਉਹਦੇ ਮਤਲਬ ਇਹਦੇ ਮਾਫਕ ਨਹੀਂ ਹੈ, ਉਹਦੇ ਉਹਦਾ ਠੀਕ ਨਹੀਂ ਹੈ। congress ਦੇ ਵੇਖੋ ਦੇਖੋ ਨਾ, ਪਹਿਲਾਂ congress ਮੁਕਤ ਭਾਰਤ, ਹੁਣ ਇਹ ਗੱਲ ਜਿਹੜੀ ਹੈ ਆਪਣੇ ਆਪ ਦੇ ਵਿੱਚ ਬੜੀ ਲੱਗਦੀ ਹੈ ਕਿ ਜਦੋਂ ਤੁਸੀਂ ਵਿਰੋਧੀ ਪਾਰਟੀ ਨੂੰ ਵੀ ਖਤਮ ਕਰ ਦਿਓਗੇ ਜਾਂ ਨਾਰਾ ਦਿਓਗੇ ਤਾਂ that means ਕਿ ਤੁਸੀਂ ਵਿਰੋਧ ਬਰਦਾਸ਼ਤ ਕਰਦੇ ਹੀ ਨਹੀਂ।
ਹੂੰ
ਬੀਜੇਪੀ ਦੇ ਐਂਗਲ ਤੋਂ ਮੈਂ ਕਹਿਣਾ ਨਾ ਜੀ ਕਿ ਤੁਸੀਂ ਵਿਰੋਧ ਬਰਦਾਸ਼ਤ ਹੀ ਨਹੀਂ ਕਰਦੇ, ਕਿਉਂਕਿ ਵਿਰੋਧ ਜਿਹੜਾ ਵਿਕਾਸ ਦਾ ਹਿੱਸਾ ਹੁੰਦਾ ਹੈ। ਇਸ ਕਰਕੇ ਜੇਕਰ ਵਿਰੋਧ ਤੁਸੀਂ ਇੱਕ ਪਾਰਟੀ ਨੂੰ ਖਤਮ ਕਰਨ ਨੂੰ ਕੱਲ੍ਹ ਨੂੰ ਕੱਲ੍ਹ ਨੂੰ congress ਜਾਂ ਵਿਰੋਧੀ ਪਾਰਟੀਆਂ ਸੱਤਾ 'ਚ ਆ ਕਰਨਗੇ ਬੀਜੇਪੀ ਮੁਕਤ ਭਾਰਤ, ਫਿਰ ਕੀ ਸਥਿਤੀ ਬਣੇਗੀ? ਤਾਂ ਮੈਂ ਸਮਝਦਾ ਕਿ ਰਾਜਪਾਲ ਦੇ ਜਿਹੜਾ ਅਸਤੀਫਾ ਹੈਗਾ, ਠੀਕ ਹੈ ਕਿ ਪੰਜਾਬ ਦੇ ਨਾਲ ਉਹਨਾਂ ਦੇ ਕੌੜੇ ਮਿੱਠੇ ਰਿਲੇਸ਼ਨਸ ਰਹੇ, ਬਟ ਇਹਨਾਂ ਦਾ ਇੱਕ ਵੱਡੇ ਅਰਥ ਨਿਕਲਣਗੇ ਕਿ ਉਹ ਅਗਰ ਫਰਜ਼ ਕਰ ਲਓ ਉਹ ਜਾਂਦੇ ਨੇ ਚੋਣਾਂ ਲੜਦੇ ਨੇ ਆਪਣੇ ਜਿਹੜਾ ਸੂਬਾ ਹੈਗਾ ਉਹਨਾਂ ਰਾਜਸਥਾਨ ਜਾਂ ਹੋਰ ਜੋ ਉਹਨਾਂ ਦਾ ਸਥਿਤੀ ਬਣਦੀ ਹੈ, ਤਾਂ ਵੇਖਣਾ ਪਏਗਾ ਕਿ ਉਹ ਉਹਨਾਂ ਨੇ ਅਸਤੀਫੇ ਦਾ ਅਸਲ ਕਾਰਨ ਕੀ ਸੀਗੇ। ਬਟ ਅਲਟੀਮੇਟਲੀ ਇਹ ਬੀਜੇਪੀ ਦੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਅਮਿਤ ਸ਼ਾਹ ਨਰਿੰਦਰ ਮੋਦੀ ਵੱਲੋਂ, ਉਹਨਾਂ ਦੇ ਝੰਡੇ ਤੋਂ ਬਗੈਰ ਜਾਂ ਉਹਨਾਂ ਦੀ ਮਤਲਬ ਹਰੀ ਝੰਡੇ ਤੋਂ ਬਗੈਰ ਉਹ ਅਸਤੀਫਾ ਨਹੀਂ ਦੇ ਸਕਦੇ।
ਹੂੰ ਤੇ ਦੂਜੇ ਪਾਸੇ ਭਾਈ ਸਾਹਿਬ, ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ, ਮਾਨ ਸਰਕਾਰ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਜੋ ਬਿੱਲ ਪੇਸ਼ ਕੀਤੇ ਗਏ ਸੀ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੂੰ ਰਾਜਪਾਲ ਦੇ ਵੱਲੋਂ ਪੈਂਡਿੰਗ ਰੱਖ ਲਿਆ ਗਿਆ ਸੀ। ਤੁਹਾਨੂੰ ਕੀ ਲੱਗਦਾ ਕਿ ਜਦੋਂ ਹੁਣ ਮਾਨ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਕੇਸਾਂ ਦੇ ਖਿਲਾਫ ਗਈ ਹੈ, ਕਿਤੇ ਨਾ ਕਿਤੇ ਉਹਦਾ ਵੀ ਡਰ ਸੀ ਵੀ ਕਿਤੇ ਨਾ ਕਿਤੇ ਉਹ ਵੀ ਲਾਗੂ ਕਰਨੇ ਪੈਣਗੇ, ਕਿ ਉਹ ਵੀ ਕੋਈ ਚਰਚਾ ਹੋਵੇ ਸ਼ਾਇਦ।
ਇਸ ਤਰ੍ਹਾਂ ਜੋ ਮਾਨ ਸਰਕਾਰ ਨਾਲ ਰਿਲੇਸ਼ਨ ਹੈ, ਜਿਵੇਂ ਕਿ ਮੈਂ ਤੁਹਾਡੀ ਪੂਰੀ ਤਰ੍ਹਾਂ ਸਵਾਲ ਸੁਣ ਨਹੀਂ ਸਕਿਆ ਕਿਉਂਕਿ ਥੋੜੀ ਆਵਾਜ਼ ਦੀ ਪ੍ਰੋਬਲਮ ਆ ਗਈ ਹੈ। ਜਿਹੜਾ ਮਾਨ ਸਰਕਾਰ ਦੇ ਨਾਲ ਸੰਬੰਧ ਸੀ ਨਾ ਜੀ, ਉਹ ਬੜੇ ਇਸ ਤਰੀਕੇ ਨਾਲ ਇੱਕ ਵੱਡੀ ਗੇਮ ਪਲਾਨ ਦਾ ਹਿੱਸਾ ਅੱਜ ਨਜ਼ਰ ਆਉਂਦੇ ਨੇ ਕਿ ਜੋ ਕੁਝ ਉਹਦੇ ਰਿਜ਼ਲਟਸ ਨਿਕਲੇ ਨੇ ਉਸ ਦੇ ਨਾਲ ਜਿਹੜਾ ਇੱਕ ਤਰ੍ਹਾਂ ਦਾ ਰਾਜਪਾਲ ਦਾ ਜਿਹੜਾ ਆਫਿਸ ਹੈ, ਜਿਹੜਾ ਰਾਸ਼ਟਰਪਤੀ ਭਵਨ, ਰਾਜਪਾਲ ਭਵਨ ਹੈ, ਉਹ ਵਿਰੋਧੀ ਪਾਰਟੀ ਦਾ ਇੱਕ ਇੱਕ ਦਫ਼ਤਰ ਬਣ ਗਿਆ ਸੀਗਾ। ਕਿਉਂਕਿ ਜਦੋਂ ਵੀ congress ਜਾਂ akali dal ਜੋ ਹੋਰ ਇਹਨਾਂ ਦੀ ਭਗਵਾਨ ਸਰਕਾਰ ਵਿਰੁੱਧ ਕੋਈ ਸ਼ਿਕਾਇਤ ਹੁੰਦੀ ਸੀ ਤਾਂ ਉਹ ਸਿੱਧੇ ਰਾਜਪਾਲ ਨੂੰ ਜਾ ਕੇ ਮਿਲਦੇ ਸੀ, ਉਹ ਰਾਜਪਾਲ ਸਾਹਿਬ ਉਸ ਤੋਂ ਬਾਅਦ ਐਕਸ਼ਨ ਲੈਂਦੇ ਸੀਗੇ।
ਜੀ
ਤੇ ਮੈਂ ਸਮਝਦਾ ਕਿ ਇੱਕ ਤਰ੍ਹਾਂ ਦਾ ਇਹ ਤਾਂ ਇੱਕ ਜੋ ਰਾਜਪਾਲ ਦਾ ਅਹੁਦਾ ਹੈ ਉਸ ਦੇ ਵਿੱਚ ਉਹਦੀ ਉਹਦੀ ਮਰਿਆਦਾ ਦੇ ਵਿੱਚ ਨਹੀਂ ਹੈਗਾ। ਉਹ ਸੁਪਰੀਮ ਕੋਰਟ 'ਚ ਕੇਸ ਗਏ, ਸੁਪਰੀਮ ਕੋਰਟ ਕੇਰਲਾ ਦਾ ਵੀ ਗਿਆ, ਤਾਮਿਲਨਾਡੂ ਦਾ ਕੇਸ ਵੀ ਗਿਆ, ਰਾਜਪਾਲ ਉੱਥੇ ਵੀ ਬੀਜੇਪੀ ਦੇ ਐਮਐਲਏ ਸੋਰੇ ਰਾਜਪਾਲ ਹੈਗੇ ਨੇ। ਤੇ ਮੈਂ ਸਮਝਦਾ ਕਿ ਇੱਕ ਤਰ੍ਹਾਂ ਦੇ ਜਿਹੜੇ ਜਿਹੜੇ ਮਿਆਰ ਰਾਜਪਾਲ ਦੀ ਇੱਕ ਦੇਖੋ ਕੰਸਟੀਟਿਊਸ਼ਨਲ ਹੈੱਡ ਆ, ਉਹ
ਜੀ
ਉਹ ਇੱਕ ਸਟੇਟ ਦਾ ਕੰਸਟੀਟਿਊਸ਼ਨ ਹੈੱਡ ਹੈ, ਜਦੋਂ ਕਿ ਦੂਸਰਾ ਮੁੱਖ ਮੰਤਰੀ ਹੈੱਡ ਆਫ ਸਟੇਟ ਹੈ ਚੁਣਿਆ ਹੋਇਆ। ਤਾਂ ਸੁਪਰੀਮ ਕੋਰਟ ਨੂੰ ਕਈ ਤਰ੍ਹਾਂ ਦੀ ਇਸ ਤਰੀਕੇ ਸੰਗਿਆਨ ਲੈਣੇ ਪਏ ਵੀ ਤੁਸੀਂ ਤਾਂ ਸਿਲੈਕਟਡ ਹੋ, ਤੁਸੀਂ ਇਲੈਕਟਡ ਨਹੀਂ ਹੈ। ਦੂਜੇ ਪਾਸੇ ਭਗਵੰਤ ਮਾਨ ਨੇ ਜੋ ਰਾਏ ਦਿੱਤੀ ਹੈ ਸਿਲੈਕਟਡ ਵਾਸਤੇ ਜੋ ਫੈਸਲਾ ਕਰਨਾ ਲੋਕਾਂ ਦੀ ਬਿਹਤਰੀ ਲਈ ਕਰਾਂਗੇ। ਸੋ ਇਸ ਵਾਸਤੇ ਇਹ ਜਿਹੜਾ ਸਿਸਟਮ ਹੈ ਇਹਦੇ ਨਾਲ ਜਿਹੜੇ ਇਹ ਜਿਹੜੀ ਧੂੜ ਜੀ ਚੜ੍ਹ ਗਈ ਹੋਈ ਹੈ, ਮਤਲਬ ਗੁਬਾਰ ਜਿਹਾ ਬਣਿਆ ਹੋਇਆ ਹੈ, ਤੇ ਇੱਕ ਨਵੇਂ ਜਿਸ ਤਰੀਕੇ ਨਾਲ ਪ੍ਰੋਬਲਮ ਆਈਆਂ ਨੇ, ਇਹ ਆਉਣ ਵਾਲੇ ਰਾਜਪਾਲ ਕੀ ਸੈਟਲ ਕਰ ਸਕਣਗੇ, ਕਿ ਉਹ ਇਸ ਤਰੀਕੇ ਨਾਲ ਡੇ ਟੂ ਡੇ ਫੰਕਸ਼ਨ ਦਖਲ ਦੇਣਗੇ? ਦੇਖੋ ਪੁਰੋਹਿਤ ਸਾਹਿਬ ਹਮੇਸ਼ਾ ਜਦੋਂ ਨਸ਼ਿਆਂ ਬਾਰੇ ਵੀ ਗੱਲ ਕਈ ਵਾਰੀ ਕਈ ਵੀ ਕਰਦੇ ਰਹੇ, ਕਿਉਂਕਿ ਕੋਈ ਐਸੇ ਮੁੱਦੇ ਵੀ ਨੇ ਜਿਹੜੇ ਕਿ ਐਜ਼ ਕੰਸਟੀਟਿਊਸ਼ਨ ਹੈਡ ਉਹਨਾਂ ਨੂੰ ਐਡਰੈਸ ਕਰਨਾ ਹੀ ਪੈਂਦੇ ਨੇ। ਉਹ ਜਿਵੇਂ ਨਸ਼ਿਆਂ ਦਾ ਮੁੱਦਾ ਹੈ ਜਾਂ ਹੋਰ ਜਿਹੜੀ ਸਮਗਲਿੰਗ ਦਾ ਮੁੱਦਾ ਹੈਗਾ, ਹੋਰ ਜਿਹੜੇ ਜਿਹੜੇ ਪੰਜਾਹ ਕਿਲੋਮੀਟਰ ਜਿਹੜੀ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਦੇ ਵਿੱਚ ਜਿਹੜੀ ਹੱਦ ਹੈ ਉਹ ਵਧਾ ਹੋਈ ਹੈ, ਲੇਕਿਨ ਉਹ ਹੋਰ ਜ਼ਿਲ੍ਹਿਆਂ 'ਚ ਜਾਂਦੇ ਰਹੇ, ਲੋਕਾਂ ਨੂੰ ਐਡਮਿਨਿਸਟ੍ਰੇਸ਼ਨ ਮਿਲਦੇ ਰਹੇ, ਉਹਨਾਂ ਕੋਲ ਜਵਾਬ ਤਲਬ ਵੀ ਲੈਂਦੇ ਰਹੇ।
ਜੀ
ਸੋ ਇਹ ਇੱਕ ਤਰ੍ਹਾਂ ਦਾ ਟ੍ਰੈਂਡ ਪੋਜ਼ਿਟਿਵ ਵੀ ਹੈ, ਨੈਗੇਟਿਵ ਵੀ ਹੈ, ਪਰ ਜੇਕਰ ਸਰਕਾਰਾਂ ਇਸ ਪਾਸੇ ਨਹੀਂ ਕਰਨਗੀਆਂ ਤਾਂ ਰਾਜਪਾਲ ਨੂੰ ਇੱਕ ਬੜਾ ਵੱਡਾ ਕੁਐਸਚਨ ਮਾਰਕ ਬਣ ਜਾਂਦਾ ਮਨਦੀਪ ਜੀ ਕਿ ਕੀ ਰਾਜਪਾਲ ਇਹ ਕੋਈ ਹੋਰ ਤਰੀਕੇ ਦੇ ਨਾਲ ਸਟੇਟ ਸਟੇਟ ਸਰਕਾਰ ਨੂੰ ਨਹੀਂ ਝੰਜੜ ਸਕਦੇ ਵੀ ਤੁਸੀਂ ਜਿਹੜਾ ਪੂਰੀ ਤਰ੍ਹਾਂ ਆਪਣੀ ਜ਼ਿੰਮੇਵਾਰੀ ਨਿਭਾਓ, ਕਿ ਆਪ ਜਾ ਕੇ ਸਿੱਧਾ ਐਡਮਿਨਿਸਟ੍ਰੇਸ਼ਨ ਦਖਲ ਦੇ ਕੇ ਕੀ ਉਸ ਨਾਲ ਕੋਈ ਉਹਨਾਂ ਨੇ ਅਚੀਵ ਕੀਤਾ? ਤਾਂ ਮੈਂ ਸਮਝਦਾ ਕਿ ਇਸ ਲਈ ਜਿਹੜੇ ਇੱਕ ਨਵੇਂ ਜਿਹੜੇ ਜਿਹੜੇ ਹੋ ਜੋ ਜੋ ਹੋ ਚੁੱਕੀ ਗੱਲਾਂ ਕਿ ਜੋ ਬਿੱਲ ਵੀ ਬਿੱਲ ਰੋਕੇ ਗਏ, ਐਸਜੀਪੀਸੀ ਵਾਲੇ ਵੀ ਜਾਂਦੇ ਰਹੇ ਉੱਥੇ, ਸੋ ਇੱਕ ਤਰ੍ਹਾਂ ਦਾ ਉਹ ਪੰਜਾਬ ਦੇ ਵਿੱਚ ਕਨਫਿਊਜ਼ਨ ਹੈ, ਪੰਜਾਬ ਦੀ ਰਾਜਨੀਤੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਕਨਫਿਊਜ਼ਨ ਹੈ।
ਹੂੰ
ਕਿਉਂਕਿ ਪਿੱਛੇ ਜੇ ਆਪਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਹਾਂ ਵੀ ਭਗਵੰਤ ਮਾਨ ਨੂੰ ਇਸ ਤਰੀਕੇ ਅੱਗੇ ਤੱਕ ਗੱਲ ਨਹੀਂ ਸੀ ਲਿਜਾਣੀ ਚਾਹੀਦੀ ਕਿ ਜੇਕਰ ਰਾਜਪਾਲ ਸਾਹਿਬ ਇਸ ਤਰੀਕੇ ਨਾਲ ਸੋਚਦੇ ਨੇ ਤਾਂ ਉਹਨਾਂ ਨਾਲ ਆਪਣਾ ਜਿਹੜਾ ਰਿਲੇਸ਼ਨਸ ਨੇ ਇਸ ਤਰ੍ਹਾਂ ਨਾਲ ਬਣਾ ਕੇ ਰੱਖਣੇ ਚਾਹੀਦੇ ਸੀ ਕਿ ਜਿਹਦੇ ਨਾਲ ਕਿ ਕੋਈ ਕੜਵਟ ਕੜਵਾਹਟ ਪੈਦਾ ਨਾ ਹੋਵੇ। ਹੁਣ ਪਿੱਛੇ ਜਿਹੜਾ ਛੱਬੀ ਜਨਵਰੀ ਫੰਕਸ਼ਨ ਹੋਇਆ ਉਹਦੇ ਵਿੱਚ ਉਹਨਾਂ ਨੇ ਉਹਦਾ ਗੋਡੀਆਂ ਤੇ ਲਾ ਕੇ ਉਹਨਾਂ ਨੂੰ ਛੱਲਾ ਸੁਣਾਇਆ। ਸੋ ਇਹ ਸਾਰੀ ਗੱਲਾਂ ਨੇ, ਲੇਕਿਨ ਇਹਦੇ ਵਿੱਚ ਇੱਕ ਤਰ੍ਹਾਂ ਆਪਾਂ ਨੂੰ ਆਸ ਰੱਖਣੀ ਚਾਹੀਦੀ ਹੈ ਬੀਇੰਗ ਪੰਜਾਬੀ ਜਾਂ ਪੰਜਾਬ ਦੇ ਇੱਕ ਠੀਕ ਅਬਜ਼ਰਵਰ ਹੋਣ, ਸਟੇਟ ਨਾਗਰਿਕ ਹੋਣ ਦੇ ਨਾਤੇ, ਕਿ ਆਉਣ ਵਾਲੇ ਸਮੇਂ ਜੋ ਸਮਾਂ ਲੰਘ ਗਿਆ ਪੁਰੋਹਿਤ ਸਾਹਿਬ ਨਾਲ ਜੋ ਸਥਿਤੀ ਬਣੀ ਸੀ, ਉਹ ਆਪਣਾ ਕੀ ਪੋਲੀਟੀਕਲ ਕੈਰੀਅਰ ਬਣਾਉਂਦੇ ਨੇ, ਸਰਕਾਰ ਦੀ ਕੀ ਨੀਤੀ ਹੈ ਕਿ ਕੇਂਦਰ ਸਰਕਾਰ ਨੇ ਕਿਸ ਤਰ੍ਹਾਂ ਉਹਨੂੰ ਵਰਤਣਾ ਹੈ ਜਾਂ ਕਿਸ ਤਰੀਕੇ ਨਾਲ ਸੇਵਾਵਾਂ ਲੈਣੀਆਂ ਨੇ।
ਪਰ ਸਾਡੇ ਪੰਜਾਬ ਵਾਸੀਆਂ ਨੂੰ ਇਸ ਗੱਲ ਬਾਰੇ ਤੇ ਸਾਡੇ ਐਡਮਿਨਿਸਟ੍ਰੇਸ਼ਨ ਨੂੰ, ਸਾਡੇ ਜਿਹੜੇ ਹੈਗੇ ਨੇ ਮੁੱਖ ਮੰਤਰੀ ਸਾਹਿਬ ਤੇ ਸਾਰੇ ਮਿਨਿਸਟਰ ਸਾਹਿਬਾਨ, ਅਪੋਜੀਸ਼ਨ ਪਾਰਟੀ ਵਿੱਚ ਸਾਰਿਆਂ ਨਾਲ ਗੱਲ ਕਰਕੇ ਕਰਦਾ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਇੱਕ ਜਿਹੜੇ ਜੋ ਮਿਆਰ ਬਣੇ ਨੇ, ਜੋ ਡਿੱਗੇ ਨੇ ਮਿਆਰ, ਜਾਂ ਜੋ ਸਥਿਤੀ ਕਨਫਿਊਜ਼ਨ ਬਣੀ ਸੀ, ਉਸ ਨੂੰ ਦੁਬਾਰਾ ਨਾ ਬਣੇ ਔਰ ਨਵੇਂ ਰਾਜਪਾਲ ਦੇ ਨਾਲ ਸਾਡੇ ਭਗਵੰਤ ਮਾਨ ਦੇ ਰਿਲੇਸ਼ਨ ਠੀਕ ਬਣੇ ਰਹਿਣ ਔਰ ਠੀਕ ਰਿਲੇਸ਼ਨ ਦੇ ਵਿੱਚ ਉਹ ਕੰਮ ਕਰਨ, ਤਾਂ ਮੈਂ ਸਮਝਦਾ ਕਿ ਉਹ ਜਿਹੜੀ ਪੰਜਾਬ ਦੇ ਭਲੇ ਲਈ ਹੋਏਗਾ। ਅਦਰਵਾਈਜ਼ ਜੇਕਰ ਇਹ ਕਨਫਿਊਜ਼ਨ ਵੱਧਦਾ ਹੈ, ਚੋਣਾਂ ਨੂੰ ਮੁੱਖ ਰੱਖ ਕੇ ਕਿਸੇ ਨਾ ਕਿਸੇ ਪੋਲੀਟੀਕਲ ਬਦਲਾਖੋਰੀ ਦੀ ਭਾਵਨਾ ਨਾਲ ਕੰਮ ਕੀਤਾ ਜਾਂਦਾ, ਕੇਂਦਰ ਸਰਕਾਰ ਨਾਲ ਇੱਛਾ ਜੋ ਹੋ ਕਰਦੇ ਨੇ, ਭਗਵੰਤ ਮਾਨ ਵੀ ਇਸ ਤਰੀਕੇ ਨਾਲ ਨਹੀਂ, ਕਿਉਂਕਿ ਉਹ ਆਪ ਹੀ ਫਸੇ ਹੋਏ ਨੇ। ਭਗਵੰਤ ਮਾਨ ਆਪ ਫਸ ਗਏ ਨੇ ਬੜੀ ਬੁਰੀ ਤਰ੍ਹਾਂ, ਕਿਉਂਕਿ ਜੇ ਫਰਜ਼ ਕਰੋ ਤੇ ਕੇਜਰੀਵਾਲ ਸਾਹਿਬ ਜੋ ਇੱਕ ਲੱਗਦਾ ਕਿ ਅਰੈਸਟ ਹੋ ਜਾਣਗੇ ਜਾਂ ਕਰ ਲਿਆ ਜਾਏਗਾ ਹੇਮੰਤ ਸੋਰੇਨ ਵਾਂਗੂ, ਤਾਂ ਅਗਲਾ ਨੰਬਰ ਭਗਵੰਤ ਮਾਨ ਦਾ ਵੀ ਲੱਗ ਸਕਦਾ, ਕਿਉਂਕਿ ਜੋ ਆਬਕਾਰੀ ਨੀਤੀ ਜੋ ਹੋਰ ਸਾਰੀਆਂ ਨੀਤੀਆਂ ਦਿੱਲੀ ਦੀਆਂ ਲਾਗੂ ਕੀਤੀਆਂ ਨੇ, ਇਹ ਡਿਪੈਂਡ ਕਰਦਾ ਕਿ ਕੇਂਦਰ ਸਰਕਾਰ ਦੀ will will ਕੀ ਹੈ, ਉਹਦੀ ਇੱਛਾ ਕੀ ਹੈ ਕਿ ਉਹ ਇਹਦੇ ਵੱਲ ਆਪ ਕਦੋਂ ਜਿਹੜਾ ਹੈਗਾ ਚੈਪਟਰ ਖੋਲ੍ਹਣਾ ਚਾਹੁੰਦੀ ਆਇਆ, ਚੋਣਾਂ ਤੋਂ ਪਹਿਲਾਂ ਖੋਲ੍ਹਣਾ ਚਾਹੁੰਦੀ ਹੈ ਜਾਂ ਚੋਣਾਂ ਤੋਂ ਬਾਅਦ ਖੋਲ੍ਹਣਾ ਚਾਹੁੰਦੀ ਹੈ।
ਜੀ। ਜੀ। ਹੂੰ।
ਸੋ ਮੈਂ ਸਮਝਦਾ ਕਿ ਇਸ ਲਈ ਆਮ ਆਦਮੀ ਪਾਰਟੀ ਵੀ ਕਨਫਿਊਜ਼ਨ 'ਚ ਹੈ, ਕ੍ਰਾਈਸਿਸ 'ਚ ਹੈ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ, ਚੰਡੀਗੜ੍ਹ ਦੇ ਹਾਲਾਤ ਜਿਹੜੇ ਉਹ ਕ੍ਰਾਈਸਿਸ ਨੇ ਔਰ ਪੰਜਾਬ ਕ੍ਰਾਈਸਿਸ 'ਚ ਹੈ।
ਜੀ। ਹੂੰ।
ਇਸ ਵਾਸਤੇ ਸਾਨੂੰ ਰਲ ਮਿਲ ਕੇ, ਦੂਜੇ ਪਾਸੇ ਜਿਹੜੀ akali dal ਹੈ ਜਾਂ congress ਪਾਰਟੀ ਹੈ, ਆਪਣੇ ਤੌਰ ਤੇ ਆਪਣੀ ਰਿਵਾਈਵਲ ਵਾਸਤੇ ਯਤਨ ਕਰ ਰਹੇ ਨੇ। ਤੇ ਲੋਕ ਪੰਜਾਬ ਦੇ ਲੋਕ ਅਲਟੀਮੇਟਲੀ ਜਿਹੜਾ ਫੈਸਲਾ ਹੈ ਨਾ ਮਨਦੀਪ ਜੀ, ਉਹ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ।
ਜੀ।
ਦੇਖੋ ਭਾਨਾ ਸਿੱਧੂ ਦਾ ਮੁੱਦਾ ਹੈਗਾ, ਕੇਂਦਰ ਪੰਜਾਬ ਸਰਕਾਰ ਵੀ ਸਮਝ ਲੈਂਦੀ ਵੀ ਕੱਲ ਕੀ ਰਹੇ ਨੇ ਕਿ ਜੋ ਇੱਕ ਤਰ੍ਹਾਂ ਦਾ ਇੱਕ ਆਮ ਸਧਾਰਨ ਕੇਸ ਸੀਗਾ ਜਿਹੜਾ ਫਿਰੌਤੀ ਦਾ ਇਲਜ਼ਾਮ ਲੱਗੇ ਭਾਨਾ ਸਿੱਧੂ ਤੇ ਹੋਰ ਕੀਤੇ, ਉਹਨੂੰ ਚੱਕ ਕੇ ਇੰਨਾ ਵੱਡਾ ਬਣਾਤਾ ਗਿਆ ਕਿ ਉਹ ਇੱਕ ਤਰ੍ਹਾਂ ਦਾ ਪੰਜਾਬ ਦਾ ਇਸ਼ੂ ਬਣ ਗਿਆ ਹੋਇਆ।
ਬਿਲਕੁਲ ਕਿਹਾ। ਹੂੰ। ਹੂੰ।
ਅੱਜ ਜਿਵੇਂ ਉਹਨਾਂ ਲੋਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾਂਦਾ ਹੈ ਜਾਂ ਕਿਵੇਂ ਅੱਜ ਫੜੇ ਗਏ, ਉਹਦਾ ਇੱਕ ਗਲਤ ਪ੍ਰਭਾਵ ਜਾਏਗਾ ਜੀ।
ਹੂੰ।
ਅੰਡਰ ਅਨ ਅਨ ਅਨਮਿਟਿੰਗਲੀ ਜਾਂ ਮਤਲਬ ਬਗੈਰ ਕਿਸੇ ਗੱਲ ਤੋਂ ਇੱਕ ਇਸ਼ੂ ਬਣਾ ਲਿਆ ਗਿਆ।
ਹੂੰ।
ਤੇ ਇੱਥੇ ਭਗਵੰਤ ਮਾਨ ਦੀ ਜਿਹੜੀ ਹੈ ਸੋਝੀ ਜਾਂ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਰਾਜ ਕਰਨ ਦੀ ਜਿਹੜੀ ਲਿਆਕਤ ਹੈ, ਉਹਦੇ ਅੱਗੇ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ, ਪੁਲਿਸ ਤੇ ਪ੍ਰਸ਼ਨ ਚਿੰਨ੍ਹ ਲੱਗ ਜਾਂਦਾ ਵੀ ਤੁਸੀਂ ਕਿਉਂ ਖਾਮਖਾਹ ਬਗੈਰ ਕਿਸੇ ਗੱਲ ਤੋਂ ਜਿਹੜਾ ਮਤਲਬ ਮੁੱਦਾ ਆਰਾਮ ਨਾਲ ਹੱਲ ਹੋ ਸਕਦਾ ਤੁਸੀਂ ਏਡਾ ਵੱਡਾ ਬਣਾ ਦਿੰਦੇ ਹੋ।
ਹੂੰ।
ਤਾਂ ਮੈਂ ਸਮਝਦਾ ਕਿ ਇਹ ਕਿਸਾਨਾਂ ਨਾਲ ਵੀ ਦੇਖੋ ਝਗੜਾ ਚੱਲ ਰਿਹਾ।
ਬਿਲਕੁਲ।
ਤੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਇਹ ਪ੍ਰੋਬਲਮਸ ਨੇ ਭਾਈ ਸਾਹਿਬ, ਇਹ ਰਾਜਪਾਲ ਦੇ ਅਸਤੀਫੇ ਨਾਲ ਸਾਨੂੰ ਵੇਖਣਾ ਪਏਗਾ ਕਿ ਆਉਣ ਵਾਲੇ ਸਮੇਂ 'ਚ ਕੀ ਹਾਲਾਤ ਬਣਦੇ ਨੇ।
ਹੂੰ।
ਬਟ ਇਸ ਲਈ ਲੋਕਾਂ ਨੂੰ ਸੁਚੇਤ ਹੋਣਾ ਪਏਗਾ, ਲੋਕਾਂ ਨੂੰ ਆਉਣ ਵਾਲੇ ਚੋਣਾਂ ਚੋਣਾਂ ਦੇ ਵਿੱਚ ਇਹ ਫੈਸਲਾ ਲੈਣਾ ਪਏਗਾ ਕਿਹੜਾ ਕਿਹੜੀ ਧਿਰ ਨੂੰ ਉਹਨਾਂ ਨੇ ਤਾਕਤ ਦੇਣੀ।
ਬਿਲਕੁਲ ਜੀ, ਕਿਹਾ।
ਜੀ।
ਹੂੰ, ਕਿਹਾ ਜਾ ਸਕਦਾ ਕਿ ਜਿਹੜਾ ਫਰਵਰੀ ਮਹੀਨਾ ਖਾਸ ਕਰਕੇ ਆਮ ਆਦਮੀ ਪਾਰਟੀ ਲਈ ਪੂਰਾ ਚੁਣੌਤੀਪੂਰਨ ਰਹੇਗਾ, ਕਿਉਂਕਿ ਆਮ ਆਦਮੀ ਪਾਰਟੀ ਲਈ ਜੋ ਪੰਜਾਬ ਦੇ ਵਿੱਚ ਭਾਨਾ ਸਿੱਧੂ ਵਾਲਾ ਮਾਮਲਾ ਗਰਮਾਇਆ ਹੋਇਆ, ਉੱਥੇ ਹੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਜਿਹੜੀ ਤਲਵਾਰ ਹੈ ਉਹ ਲਟਕ ਰਹੀ ਆਮ ਆਦਮੀ ਪਾਰਟੀ ਦੇ ਉੱਤੇ। ਫਿਲਹਾਲ ਦੇਖਣਾ ਹੋਵੇਗਾ ਕਿ ਆਖਰਕਾਰ ਆਮ ਆਦਮੀ ਪਾਰਟੀ ਲਈ ਜਿਹੜਾ ਜਿਹੜਾ ਇਹ ਮਹੀਨਾ ਹੈ ਫਰਵਰੀ ਦਾ ਕਿਹੋ ਜਿਹਾ ਰਹਿੰਦਾ। ਸੋ ਪਿਆਰੇ ਦਰਸ਼ਕੋ, ਤੁਸੀਂ ਰਾਜਪਾਲ ਦੇ ਜੋ ਅਸਤੀਫੇ ਨੂੰ ਕਿਵੇਂ ਦੇਖਦੇ ਹੋ, ਤੁਸੀਂ ਇਸ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।